ਹਾਂਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ AK punjaban channel ਤੇ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜੀ ਸੂਟ ਸਟਿਚ ਕਰਦੀ ਕਰਦੀ ਨਾ ਸੂਟ ਸੀਂਦੀ ਪਈ ਸੀ ਤੇ ਮੈਂ ਕਿਹਾ ਚਲੋ ਅੱਜ ਆਪਾਂ ਇੱਥੇ ਹੀ ਬੈਠੇ ਬੈਠੇ ਇੱਕ video ਬਣਾ ਲੈਂਦੇ ਹਾਂ। ਤੇ video ਬਣਾਉਣ ਲਈ ਵੀ ਤੁਹਾਨੂੰ ਪਤਾ ਟਾਈਮ ਚਾਹੀਦਾ, ਤਾਂ ਉੱਧਰ ਮੇਰੇ ਨਾਲ ਸਿਲਾਈ ਵਾਲੇ ਸੂਟ ਵੀ ਆ, ਉਹ ਵੀ ਮੈਂ ਦੇਣੇ ਆ। ਬਹੁਤ ਯਾਨੀ ਕਿ ਜਿਨ੍ਹਾਂ ਦੇ ਸੂਟ ਆ ਉਹਨਾਂ ਨੇ ਬਹੁਤ ਕਾਹਲੀ ਪਾਈ ਹੋਈ ਆ ਵੀ ਮੈਨੂੰ ਹੁਣੇ ਚਾਹੀਦੇ, ਹੁਣੇ ਚਾਹੀਦੇ। ਪਰ ਮੈਂ ਅੱਜ video ਬਹੁਤ ਛੋਟੀ ਜਿਹੀ ਤੇ ਸਿਰਫ ਦੋ ਕੁ ਗੱਲਾਂ ਕਰਨੀਆਂ, ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਤੇ ਅੱਜ ਗੱਲ ਹੈਗੀ ਆ ਜੀ ਸ਼ਬਦਾਂ ਦਾ ਹੇਰ ਫੇਰ। ਕਹਿੰਦੇ ਆ ਆਪਣੇ ਜਿਹੜੇ ਸ਼ਬਦ ਆ ਨਾ, ਇਹ ਬਹੁਤ ਹੀ ਮੈਟਰ ਕਰਦੇ ਆ ਵੀ ਆਪਾਂ ਸ਼ਬਦਾਂ ਦਾ ਇਸਤੇਮਾਲ ਕਿੱਦਾਂ ਕਰਦੇ ਆ। ਤੇ ਸ਼ਬਦਾਂ ਦੀ ਗੱਲ ਇਹ ਆ ਵੀ ਜਿੱਦਾਂ ਵੀ ਸਮਝ ਲਓ ਮੈਂ ਆਪਣੀ ਬਹੂ ਨੂੰ ਆਵਾਜ਼ ਮਾਰਨੀ, ਮੈਂ ਆਪਣੀ ਨੂੰਹ ਨੂੰ ਆਵਾਜ਼ ਮਾਰਨੀ ਆ, ਜੇ ਮੈਂ ਉਹਨੂੰ ਇਹ ਕਹੂੰਗੀ ਇੱਧਰ ਆਓ ਬੇਟਾ ਮੇਰੀ ਗੱਲ ਸੁਣੋ, ਜਾਂ ਮੈਂ ਇਹ ਵੀ ਕਹਿ ਸਕਦੀ, ਚਲੋ ਮੈਂ ਇਹ ਨਹੀਂ ਕਹਿੰਦੀ ਵੀ ਆਪਾਂ ਇਸੇ ਤਰ੍ਹਾਂ ਕਵਾਂਗੇ, ਜੇ ਮੈਂ ਇਹ ਵੀ ਕਹੂੰਗੀ ਇੱਧਰ ਆ ਪੁੱਤ ਮੇਰੀ ਗੱਲ ਸੁਣ, ਅੱਗੋਂ ਮੈਨੂੰ ਵੀ ਇਹੀ ਜਵਾਬ ਆਊਗਾ, ਆਈ ਮੰਮਾ ਜੀ। ਜੇ ਮੈਂ ਉਹਨੂੰ ਕਹੂੰਗੀ ਇੱਧਰ ਆ ਕੀ ਕਰੀ ਜਾਂਦੀ ਆ, ਇੱਧਰ ਆ ਕੇ ਗੱਲ ਸੁਣ ਮੇਰੀ, ਤੇ ਫਿਰ ਮੈਨੂੰ ਕਿੱਦਾਂ ਦਾ ਜਵਾਬ ਮਿਲੂਗਾ? ਮੈਂ ਵੀ ਇਹੀ ਚੀਜ਼ ਕਹਿੰਦੇ ਨੇ ਖੂਹ ਦੀ ਆਵਾਜ਼ ਆ, ਜਿੱਦਾਂ ਦੀ ਦਓਗੇ ਉੱਦਾਂ ਦੀ ਵਾਪਸ ਆਊਗੀ, ਹੈ ਨਾ। ਤੇ ਆਪਾਂ ਨੂੰ ਇੱਕ ਹੋਰ ਚੀਜ਼ ਆ, ਕਹਿ ਦਿੰਦੇ ਆ ਮੂੰਹ ਤੇ ਗੱਲ ਕਰਨ ਵਾਲਾ ਬੰਦਾ ਬਹੁਤ ਵਧੀਆ ਹੁੰਦਾ ਆ। ਹੋ ਸਕਦਾ ਜੀ ਵਧੀਆ ਹੋਵੇ, ਮੈਂ ਇਸ ਗੱਲ ਨੂੰ ਇਨਕਾਰ ਨਹੀਂ ਕਰਦੀ, ਪਰ ਆਪਾਂ ਜਿਹੜੀ ਮੂੰਹ ਤੇ ਗੱਲ ਕਰਦੇ ਆ ਨਾ, ਇਹਦੇ ਨਾਲ ਕਿੰਨਾ ਕਿਸੇ ਨੂੰ ਦੁੱਖ ਹੋ ਸਕਦਾ, ਆਪਾਂ ਇਸ ਦਾ ਅੰਦਾਜ਼ਾ ਨਹੀਂ ਲਾ ਸਕਦੇ। ਮੈਂ ਕਹਿੰਦੀ ਹਾਂ ਵੀ ਜਿਸ ਤਰ੍ਹਾਂ ਕੋਈ ਅਗਲਾ ਚਾਰ ਬੰਦਿਆਂ ਦੇ ਵਿੱਚ ਖੜ੍ਹਾ ਆ, ਆਪਾਂ ਨੂੰ ਉਹ ਗੱਲ ਜਿਹੜੀ ਆ ਉਹਨੂੰ ਇਕੱਲਿਆਂ ਨੂੰ ਸ਼ਾਇਦ ਕਰਨੀ ਹੋਵੇ। ਜਦੋਂ ਆਪਾਂ ਉਹਨੂੰ ਚੌਂ ਬੰਦਿਆਂ ਦੇ ਵਿੱਚ ਕਹਿ ਦਿੰਦੇ ਹਾਂ ਵੀ ਇਹਨਾਂ ਨੂੰ ਇੱਦਾਂ ਕਹਿੰਦੇ, ਇਹਨੂੰ ਫੇਰ ਪਤਾ ਲੱਗੂਗਾ। ਕੀ ਗੱਲ ਆਪਾਂ ਇਹ ਚੰਗਾ ਕਰਦੇ ਹਾਂ? ਨਹੀਂ, ਆਪਾਂ ਚੰਗਾ ਨਹੀਂ ਕਰਦੇ, ਆਪਾਂ ਇਹ ਬਹੁਤ ਮਾੜਾ ਕਰਦੇ ਹਾਂ। ਉਹਨੂੰ ਕਿੰਨਾ ਦੁੱਖ ਲੱਗੂਗਾ, ਉਹਦੀ ਆਤਮਾ ਕਿੰਨੀ ਦੁਖੀ ਹੋਊਗੀ। ਇੱਦਾਂ ਹੀ ਹੈ ਨਾ, ਸਾਡੇ ਪਿੰਡ ਦੀ ਗੱਲ ਆ, ਮੈਂ ਤੁਹਾਨੂੰ ਦੱਸਦੀ ਹਾਂ। ਇੱਕ ਜਨਾਨੀ ਹੁੰਦੀ ਸੀ, ਉਹਦੀ ਕਰਿਆਨੇ ਦੀ ਦੁਕਾਨ ਸੀ। ਤੇ ਜਿੱਦਾਂ ਕਹਿੰਦੇ ਹੁੰਦੇ ਵੀ ਦੁਕਾਨਦਾਰੀ ਹੋਈ ਜਾਂ ਕੁਛ ਵੀ ਆ, ਇਹ ਸਾਡੀ ਜ਼ੁਬਾਨ 'ਤੇ ਹੀ ਹੈ ਨਾ ਚੱਲਦਾ ਆ। ਤੇ ਉਹਨੇ ਜਦੋਂ ਕਿਸੇ ਕਹਿੰਦੇ ਆ ਵੀ ਉਹਨੇ ਜਦੋਂ ਕਿਸੇ ਕੋਲ ਪੈਸੇ ਲੈਣੇ ਹੋਣੇ ਨਾ, ਤੇ ਉਹਨੇ ਦੋ ਖੜ੍ਹਿਆਂ ਦੇ ਵਿੱਚ ਉਹਨੂੰ ਕਹਿਣਾ ਵੀ ਇੰਨੇ ਪੈਸੇ ਤੇਰੇ ਵੱਲ ਬਣਦੇ ਆ ਤੇ ਮੈਨੂੰ ਦੇ ਕੇ ਜਾਈਂ। ਹਾਂ, ਉਹ ਅਗਲਾ ਪੈਸੇ ਤਾਂ ਜ਼ਰੂਰ ਦੇ ਜਾਊਗਾ, ਪਰ ਉਹਨੂੰ ਕਿੰਨਾ ਦੁੱਖ ਲੱਗਾ ਹੋਊਗਾ, ਕਿੰਨੀ ਬੇਇੱਜ਼ਤੀ ਹੋਈ ਹੋਊਗੀ, ਇਹ ਤਾਂ ਉਹੀ ਜਾਣਦਾ ਆ। ਤੇ ਪਰ ਸਾਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਉਹਦੇ ਪੈਸੇ ਮੋੜ ਦਊਗਾ, ਪਰ ਉਹਦੀ ਦੁਕਾਨ 'ਤੇ ਦੁਬਾਰਾ ਨਹੀਂ ਜਾਊਗਾ, ਹੈ ਨਾ। ਇਸੇ ਤਰ੍ਹਾਂ ਹੀ ਹੁੰਦਾ ਆ। ਤਾਂ ਹੁਣ ਜਿੱਦਾਂ ਮੇਰੇ ਘਰ ਕੋਈ ਆਇਆ, ਮੈਂ ਉਹਦੇ ਹਲਕੀ ਜਿਹੀ ਮੁਸਕਰਾਹਟ ਦੇ ਨਾਲ ਉਹਨੂੰ ਕਹਾਂ ਵੀ ਤੁਸੀਂ ਅੰਦਰ ਆ ਜਾਓ, ਆਓ ਚਾਹ ਪਾਣੀ ਪੀ ਕੇ ਜਾਇਓ। ਇਹਦੇ ਨਾਲ ਕੀ ਘੱਟ ਜਾਂਦਾ ਸਾਡਾ, ਹੈ ਨਾ? ਕੁਛ ਵੀ ਨਹੀਂ ਹੁੰਦਾ ਇਸ ਤਰ੍ਹਾਂ। ਤੇ ਵੀ ਜੇ ਆਪਾਂ ਨਹੀਂ ਅਗਲੇ ਨੂੰ ਬੁਲਾਵਾਂਗੇ, ਕਹਿਣਾ ਲੈ ਇਹਨੇ ਤਾਂ ਅੰਦਰ ਆਉਣ ਨੂੰ ਵੀ ਨਹੀਂ ਕਿਹਾ ਹੈਗਾ ਜਨਾਨੀ ਨੇ। ਤੇ ਇਹੀ ਚੀਜ਼ ਹੁੰਦੀ ਆ। ਚਲੋ ਮੰਨ ਲਓ ਜਿਵੇਂ ਕਿਤੇ ਆਪਣੇ ਆਂਢ ਗੁਆਂਢ ਆ, ਆਪਣੇ ਕੋਲ ਕੋਈ ਗੱਲ ਨਹੀਂ ਹੈਗੀ ਕਰਨ ਨੂੰ, ਆਪਾਂ ਨੂੰ ਚਾਹੀਦਾ ਉਹਨਾਂ ਨੂੰ ਸਿਰਫ ਸਤਿ ਸ੍ਰੀ ਅਕਾਲ ਬੁਲਾ ਦਿਓ, ਕੁਛ ਹੋਰ ਨਾ ਗੱਲ ਕਰੋ, ਸਤਿ ਸ੍ਰੀ ਅਕਾਲ ਬੁਲਾ ਦਿਓ, ਆਪਣੇ ਕੰਮ ਕਰੋ, ਅੰਦਰ ਜਾਓ, ਬਸ ਠੀਕ ਠਾਕ ਆ।
ਜੀ। ਜਾਣੀ ਕਿ ਸਾਨੂੰ ਕਿ ਆਪਣੀ ਜ਼ੁਬਾਨ ਜਿਹੜੀ ਆ ਬਹੁਤ ਮਿੱਠੀ ਰੱਖਣੀ ਚਾਹੀਦੀ ਆ। ਅੰਦਰ ਦਿਲ ਦੇ ਵਿੱਚ ਕੀ ਚੱਲਦਾ ਆ, ਇਹ ਕਦੇ ਕਿਸੇ ਨੇ ਨਹੀਂ ਦੇਖਿਆ। ਤੇ ਕਹਿ ਦਿੰਦੇ ਆ ਜੀ ਬੋਲ ਪੜਾਕ ਬਹੁਤ ਵਧੀਆ ਹੁੰਦਾ ਆ। ਬੋਲ ਪੜਾਕ ਕਾਹਦਾ ਵਧੀਆ ਹੋਇਆ? ਤੁਸੀਂ ਇੰਨਾ ਤਾਂ ਉਹਨਾਂ ਨੂੰ ਟੰਗਿਆ ਪਿਆ ਬੋਲ ਪੜਾਕ ਕਰ ਕਰਕੇ। ਤੇ ਮੈਂ ਤਾਂ ਕਹਿੰਦੀ ਇਹਦੇ ਨਾਲੋਂ ਚੁੱਪ ਰਹਿਣਾ ਜਿਹੜਾ ਬਹੁਤ ਵਧੀਆ ਹੁੰਦਾ ਆ। ਤੇ ਕਿਹੜੀਆਂ ਕਿਹੜੀਆਂ ਭੈਣਾਂ ਜਾਂ ਵੀਰ ਮੇਰੀ ਇਸ ਗੱਲ ਦੇ ਨਾਲ ਸਹਿਮਤ ਆ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੋ ਸਕਦਾ ਮੇਰੀ ਗੱਲ ਦਾ ਕਿਸੇ ਨਾ ਕਿਸੇ ਨੂੰ ਜ਼ਰੂਰ ਗੁੱਸਾ ਲੱਗੂਗਾ, ਉਹ ਵੀ ਮੈਨੂੰ ਜ਼ਰੂਰ ਦੱਸ ਦਿਓ। ਕੋਈ ਗੱਲ ਨਹੀਂ ਜੀ, ਤੁਸੀਂ ਵੀ ਸਾਡੀ ਉਮਰ ਦੇ ਵਿੱਚ ਆਉਣਾ ਆ, ਤੁਹਾਨੂੰ ਵੀ ਪਤਾ ਲੱਗ ਹੀ ਜਾਣਾ ਆ ਵੀ ਜਿਹੜੇ ਸ਼ਬਦ ਆ ਉਹ ਕਿੰਨਾ ਇਸਤੇਮਾਲ ਜਿਹੜੇ ਆਪਾਂ ਨੂੰ ਕਿੱਦਾਂ ਕਰਨੇ ਚਾਹੀਦੇ ਆ, ਕਿੰਨਾ ਮੈਟਰ ਕਰਦੇ ਆ ਸਾਡੇ ਸ਼ਬਦ ਜਿਹੜੇ ਆ। ਤੇ ਤੁਸੀਂ ਅੱਜ ਦੀ video ਬਸ ਮੇਰੀ ਇੰਨੀ ਆ, ਤੇ ਮਿਲਾਂਗੇ ਆਪਾਂ ਇੱਕ ਨਵੀਂ video ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।